ਚੰਗੀ ਇੱਕ ਜਿਹੜਾ ਵੱਛੀ ਦਾ ਪਾਲਣ ਪੋਸ਼ਣ ਜਦੋਂ ਆਪਾਂ ਕਰ ਰਹੇ ਹੁੰਦੇ ਆ, ਤਾਂ ਆਪਾਂ ਨੂੰ ਪਹਿਲਾਂ ਸਟਾਰਟਿੰਗ ਦੇ ਵਿੱਚ ਖਰਚਾ ਕਰਨਾ ਪੈਂਦਾ ਹੀ ਪੈਂਦਾ। ਇਹ ਲੰਬੀ ਰੇਸ ਦਾ ਘੋੜਾ ਬਾਈ ਜੀ, ਇਹਦੇ ਵਿੱਚ 5 ਸਾਲ ਦੀ ਇਨਵੈਸਟਮੈਂਟ ਹੈ। ਜੇ ਤੁਸੀਂ ਪੱਖਾ ਲਿਆ ਕੇ ਲਾਉਣਾ ਤਾਂ 40-40 ਹਜ਼ਾਰ ਦਾ ਪੱਖਾ ਲਿਆ ਕੇ ਲਾਉਣਾ ਪਊਗਾ, ਠੀਕ ਹੈ। ਗਰਮੀਆਂ ਦੇ ਵਿੱਚ ਲੋੜ ਪੈਣੀ ਹੀ ਪੈਣੀ ਹੈ। ਫਿਰ ਫੋਗਰ ਲਾ ਦਿਓ ਜੀ, ਸਪ੍ਰਿੰਕਲਰ ਲਾ ਦਿਓ ਜੀ, ਕਦੇ ਖਾਨਾ ਬਣਾ ਲਓ ਨਵਾਂ, ਐਡ ਕਰ ਲਓ, ਹੈ ਨਾ, ਬਹੁਤ ਖਰਚੇ ਨੇ ਇਹਦੇ ਵਿੱਚ। ਤਾਂ ਇਹ ਚੀਜ਼ ਦਾ ਖਿਆਲ ਰੱਖਿਆ ਜਾਵੇ ਵੀ ਇਹਨੂੰ ਤੁਸੀਂ ਲੰਬੇ ਸਮੇਂ ਲਈ ਕਰੋ। ਇਸ ਤਰੀਕੇ ਦੇ ਨਾਲ ਆਪਾਂ ਜਿਹੜੇ ਚੰਗੇ ਡੇਅਰੀ ਫਾਰਮਰਸ ਨੇ ਪੰਜਾਬ ਦਾ ਨਾਂ ਬਹੁਤ ਰੋਸ਼ਨ ਕੀਤਾ। ਪੂਰੇ ਏਸ਼ੀਆ ਮਹਾਂਦੀਪ ਦੇ ਵਿੱਚ ਤੁਹਾਡੀ ਤੂਤੀ ਬੋਲਦੀ ਹੈ ਬਾਈ ਜੀ। ਉੱਥੇ ਕਿਹਾ ਜਾਂਦਾ ਵੀ ਪੰਜਾਬ ਇੱਕ ਇਹੋ ਜਿਹੀ ਸਾਈਟ ਹੈ ਜਿੱਥੇ 45 ਤੋਂ 48 ਡਿਗਰੀ ਤੱਕ ਵੀ ਟੈਂਪਰੇਚਰ ਚਲਿਆ ਜਾਂਦਾ ਗਰਮੀਆਂ ਦੇ ਵਿੱਚ, ਪਰ ਉੱਥੇ ਦੀਆਂ ਗਾਵਾਂ ਜਿਹੜੀਆਂ ਹੈਗੀਆਂ, ਜਦੋਂ ਮੇਲੇ ਹੁੰਦੇ ਨੇ ਸਰਦੀ 'ਚ ਜਾ ਕੇ 80-80 ਲੀਟਰ ਦੁੱਧ, 80 ਤੋਂ ਪਲੱਸ ਲੀਟਰ ਦੁੱਧ ਕੱਢੀ ਜਾ ਰਹੀਆਂ ਨੇ। ਤਾਂ ਤੁਹਾਨੂੰ ਕੰਸੀਡਰ ਕੀਤਾ ਜਾਂਦਾ। ਪੰਜਾਬ ਇੱਕ ਐਕਸਪੋਰਟਰ ਸਟੇਟ ਹੈ। ਪੰਜਾਬ ਗਾਵਾਂ ਨੂੰ ਜਿਹੜਾ ਹੈਗਾ ਦੂਸਰੀਆਂ ਸਟੇਟਾਂ ਦੇ ਵਿੱਚ ਭੇਜ ਰਿਹਾ। ਜਦੋਂ ਵੀ ਕਿਸੇ ਨੇ ਇੰਡੀਆ ਦੇ ਵਿੱਚ ਗਾਂ ਲੈਣੀ ਆ ਤਾਂ ਸਭ ਤੋਂ ਪਹਿਲਾਂ ਉਹਦੇ ਦਿਮਾਗ 'ਚ ਪੰਜਾਬ ਦਾ ਨਾਮ ਆਊਗਾ। ਜੇ ਕਿਸੇ ਨੇ ਮੱਝ ਲੈਣੀ ਆ ਤਾਂ ਹਰਿਆਣਾ, ਛੋਟਾ ਭਾਈ ਸਾਡਾ, ਉਹਦਾ ਨਾਮ ਆਉਂਦਾ ਹੈ, ਠੀਕ ਹੈ। ਬੜਾ ਭਾਈ ਜਿਹੜਾ ਹੈਗਾ ਉਹ ਆਪਣਾ ਗਾਵਾਂ ਲਈ ਮਸ਼ਹੂਰ ਹੈ, ਤਾਂ ਛੋਟਾ ਭਰਾ ਜਿਹੜਾ ਹੈਗਾ ਉਹ ਹਰਿਆਣਾ ਜਿਹੜਾ ਤੁਹਾਡਾ, ਉਹ ਮੱਝਾਂ ਲਈ ਮਸ਼ਹੂਰ ਹੈ। ਤਾਂ ਇਹਦੇ ਵਿੱਚ ਬਰੀਡ ਦੇ ਉੱਪਰ ਜਿੰਨਾ ਵਧੀਆ ਕੰਮ ਕਰਾਂਗੇ, ਉਨੀ ਛੇਤੀ ਸਕਸੈਸ ਹੋ ਜਾਵਾਂਗੇ, ਠੀਕ ਹੈ। ਤਾਂ ਇਹ ਮਾਈਂਡ ਬਣਾ ਕੇ ਚੱਲੋ ਵੀ 5 ਸਾਲ ਆਪਾਂ ਇਹਦੇ ਤੋਂ ਜੇ ਪੈਸਾ ਕੱਢਾਂਗੇ ਤਾਂ ਇਹਨੇ ਗਰੋਥ ਨਹੀਂ ਕਰਨੀ ਡੇਅਰੀ ਫਾਰਮ ਨੇ। ਬਹੁਤ ਘੱਟ ਪੈਸਾ ਕੱਢਿਆ ਜਾ ਸਕਦਾ 5 ਸਾਲ। 2-3 ਸਾਲ ਤਾਂ ਤੁਹਾਨੂੰ ਖਰਚੇ ਹੀ ਖਰਚੇ ਨੇ ਇਹਦੇ 'ਚ। ਜਿੰਨੀ ਗਾਵਾਂ ਲਿਆਉਣ ਤੇ ਇਨਵੈਸਟਮੈਂਟ ਕਰੋਗੇ, ਕਿਉਂਕਿ ਕੋਈ ਡੰਗਰ ਪਸ਼ੂ ਢਿੱਲਾ ਵੀ ਹੋਣਾ, ਠੀਕ ਹੈ, ਤਾਂ ਉਨੀ ਹੀ ਜ਼ਿਆਦਾ ਤੁਹਾਡੀ ਇਨਵੈਸਟਮੈਂਟ ਹੋਈ ਜਾਣੀ ਹੈ। 2 ਜਾਂ 3 ਸਾਲ ਲਈ ਇਨਵੈਸਟਮੈਂਟ ਜ਼ਿਆਦਾ ਹੋਏਗੀ, ਉਸ ਤੋਂ ਬਾਅਦ ਘਟਦੀ ਜਾਊਗੀ। 5 ਸਾਲਾਂ ਬਾਅਦ ਤੁਹਾਨੂੰ ਬਾਈ ਜੀ, ਇੱਕ ਮੈਂ ਵੀਡੀਓ ਦੇਖ ਰਿਹਾ ਸੀ ਔਰ ਅਸੀਂ ਹੁਣ ਇਸ ਫਾਰਮ ਦੇ ਵਿੱਚ ਕੰਮ ਕਰ ਰਹੇ ਹਾਂਗੇ, ਹੈ ਨਾ, ਤਾਂ ਕਈ ਵਾਰੀ ਹਰ ਤਰ੍ਹਾਂ ਦੇ ਹਾਲਾਤ ਇਹਦੇ 'ਚ ਆਏ ਨੇ ਤੇ ਫਾਦਰ ਸਾਹਿਬ ਦਾ ਬੜਾ ਸਹਿਯੋਗ ਰਿਹਾ। ਤਾਂ ਜੇ ਸ਼ਾਇਦ ਉਹ ਨਾ ਹੁੰਦੇ ਮੇਰੇ ਨਾਲ, ਸ਼ਾਇਦ ਮੈਂ ਹੱਥ ਖੜ੍ਹੇ ਕਰ ਜਾਂਦਾ। ਇਹੋ ਜਿਹੇ ਹਾਲਾਤ ਵੀ ਆਏ ਸੀ। ਲੇਬਰ ਵਾਲੇ ਨੇ ਬਿਨਾਂ ਦੱਸੇ ਚਲਿਆ ਜਾਣਾ, ਠੀਕ ਹੈ, ਤਾਂ ਤੁਹਾਨੂੰ ਗੋਹਾ ਵੀ ਆਪ ਸੁੱਟਣਾ ਪੈਂਦਾ, ਠੀਕ ਹੈ। ਕਈ ਵਾਰੀ ਜਦੋਂ ਚੰਗੇ ਸੁਖਾਵੇਂ ਹਾਲਾਤ ਵੀ ਇਹਦੇ 'ਚ ਆਉਂਦੇ ਨੇ ਤੇ ਔਖੇ ਵੀ ਆਉਂਦੇ ਨੇ, ਠੀਕ ਹੈ। ਤਾਂ ਸਾਰਾ ਕੰਮ ਹੱਥੀਂ ਕਰਦੇ ਰਹਾਂਗੇ ਤਾਂ ਆਪਾਂ ਜ਼ਰੂਰ ਕਾਮਯਾਬ ਹੋਵਾਂਗੇ। ਤੁਹਾਡੀ ਮਿਹਨਤ ਕਰਕੇ ਹੀ ਏਸ਼ੀਆ ਮਹਾਂਦੀਪ ਦੇ ਵਿੱਚ ਤੁਹਾਨੂੰ ਜਾਣਿਆ ਜਾਂਦਾ ਵੀ ਪੰਜਾਬ ਇੱਕ ਇਹੋ ਜਿਹੀ ਸਟੇਟ ਹੈਗੀ ਹੈ ਜਿੱਥੇ 80 ਪਲੱਸ ਲੀਟਰ ਦੁੱਧ ਜਿਹੜਾ ਹੈਗਾ ਪੈਦਾ ਹੋ ਰਿਹਾ। PDFA ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਨਵੀਆਂ ਨਵੀਆਂ ਤਕਨੀਕਾਂ, ਨਵੇਂ ਨਵੇਂ ਸੀਮਨ ਦੇ ਬਾਰੇ ਜਾਣਕਾਰੀ ਦੇਣੀ, ਇਹ ਬਹੁਤ ਮੇਜਰ ਰੋਲ ਪਲੇ ਕੀਤਾ ਹੈ ਨਾ।
ਤਾਂ ਇੱਕ ਗੱਲ ਚੱਲੀ ਸੀ, ਉਹ ਉਹਨਾਂ ਨੇ ਕਿਹਾ ਸੀ ਬਾਈ ਜੀ ਹੁਣਾਂ ਨੇ, ਕਹਿੰਦੇ ਵੀ ਇੱਕ ਕਿੱਲੇ ਦੀ ਆਮਦਨ ਦੇ ਦਿੰਦੀ ਆ। ਇਹਦੇ 'ਚ ਕੋਈ ਦੋ ਰਾਏ ਨਹੀਂ, ਪਰ ਉਹ ਇੱਕ ਕਿੱਲੇ ਦੀ ਆਮਦਨ ਪਹਿਲੇ, ਦੂਜੇ, ਤੀਜੇ ਸਾਲ ਨਹੀਂ ਦੇਣ ਲੱਗਦੀਆਂ। ਉਹ ਬਰੀਡ ਤੁਹਾਡੇ ਕੋਲ ਇੰਨੀ ਜਲਦੀ ਨਹੀਂ ਤਿਆਰ ਹੁੰਦੀ। ਉਹ 5-7 ਸਾਲਾਂ ਬਾਅਦ ਜਾਂ 10 ਸਾਲਾਂ ਬਾਅਦ ਤੁਹਾਡੇ ਕੋਲੇ ਇੱਕ ਕਿੱਲੇ ਦੀ ਆਮਦਨ ਦੇਣ ਲੱਗ ਜਾਂਦੇ ਨੇ। ਪਰ ਫਿਰ ਵੀ ਜੇ ਆਪਾਂ ਗੱਲ ਕਰੀਏ ਤਾਂ ਵਿੱਚ ਦੀ ਅੱਧੇ ਕਿੱਲੇ ਜਿੰਨੀ, 2.5 ਵਿੱਘੇ ਜਿੰਨੀ, ਤਾਂ ਜੇ 10 ਗਾਵਾਂ ਨੇ, 5 ਕਿੱਲਿਆਂ ਦੇ ਮਾਲਕ ਤਾਂ ਤੁਸੀਂ ਹੁਣ ਵੀ ਹੈਗੇ ਹੋ, ਠੀਕ ਹੈ। ਜੇ ਉਸ ਤੋਂ ਬਾਅਦ ਅਗਲੇ ਸਾਲ ਨੂੰ ਇਹੀ ਤੁਸੀਂ ਐਂ ਮੰਨ ਲਓ ਵੀ 6 ਕਿੱਲਿਆਂ ਦੇ ਮਾਲਕ ਹੋ ਗਏ, 7 ਦੇ ਹੋ ਗਏ, ਇਸ ਤਰੀਕੇ ਨਾਲ 10 ਗਾਵਾਂ ਵਾਲਾ ਬੰਦਾ 10 ਕਿੱਲਿਆਂ ਦਾ ਮਾਲਕ ਇੱਕ ਦਿਨ ਜ਼ਰੂਰ ਬਣ ਜਾਊਗਾ। ਜੇ ਤੁਹਾਡੇ ਕੋਲੇ ਖੇਤੀ ਪੱਤੀ ਦੇ 5-7 ਕਿੱਲੇ ਉਧਰ ਹੈਗੇ ਆ, ਠੀਕ ਹੈ, ਤਾਂ ਇੱਧਰ ਵੀ ਤੁਹਾਡੇ ਕੋਲ ਇਹ ਜਿਹੜੇ ਹੈਗੇ ਆ, ਇਹ ਪੈਦਾਵਾਰ ਇਹ ਵਧੀਆ ਅੱਜ ਦੀ ਘੜੀ ਦੇ ਰਹੀ ਆ। ਆਉਣ ਵਾਲਾ ਟਾਈਮ ਕਿਸੇ ਨੇ ਦੇਖਿਆ ਨਹੀਂ, ਉਹ ਪਰਮਾਤਮਾ ਜਾਣਦਾ। ਠੀਕ ਹੈ ਜੀ, ਧੰਨਵਾਦ।